ਗੁਰੂ ਜਦੋਂ ਇਮਤਿਹਾਨ ਪਾਉਂਦਾ ਨਾ, ਉਹ ਦੇਖਦਾ ਹੁੰਦਾ। ਕੋਈ ਕੌੜਾ ਬੋਲ ਬੋਲੇ, ਇਹ ਨਾ ਸਮਝੋ ਕਿ ਉਹ ਬੋਲ ਰਿਹਾ, ਇਹ ਸਮਝੋ ਕਿ ਇਮਤਿਹਾਨ ਦਾ ਵਕਤ ਹੈ। ਜੇ ਅੰਦਰ ਦੀ ਯਾਤਰਾ ਤੇ ਜਾਣਾ ਠੀਕ ਹੈ, ਜੇ ਬਾਹਰ ਆਪਾਂ ਇਹ ਇਹ ਜ਼ਿੰਦਗੀ ਖਾ ਪੀ ਕੇ ਤੇ ਮਰ ਕੇ ਹੰਢਾ ਲੈਣੀ ਹੈ ਤਾਂ ਸਾਰੇ ਕਰਦੇ ਆ, ਜਾਨਵਰ ਵੀ ਕਰਦੇ ਨੇ। ਪਰ ਜੇ ਅੰਦਰ ਦੇ ਰਸਤੇ ਤੇ ਤੁਰਨਾ ਆ, ਇੱਕ ਇੱਕ ਚੀਜ਼ ਵੇਲੇ ਯਾਦ ਰੱਖ, ਮੇਰਾ ਗੁਰੂ ਦੇਖ ਰਿਹਾ, ਉਹ ਪਰਖ ਰਿਹਾ ਆ ਵੀ ਮੇਰਾ ਪੁੱਤ ਜਿਹੜਾ ਆ ਸਵੇਰੇ ਪੜ੍ਹਿਆ ਹੋਇਆ ਜਪਜੀ ਸਾਹਿਬ ਨੂੰ ਕਿਵੇਂ ਸਾਂਭਦਾ ਹੈ, ਸਵੇਰੇ ਕੀਤੇ ਹੋਏ ਸਿਮਰਨ ਦੀ ਰਾਖੀ ਕਿਵੇਂ ਕਰਦਾ ਹੈ, ਸਵੇਰੇ ਹੋਏ ਕੀਤੇ ਹੋਏ ਅਭਿਆਸ ਦੀ, ਗੁਰੂ ਘਰ ਵਿੱਚ ਕੀਤੀ ਹੋਈ ਸੇਵਾ ਦਾ ਇਹ ਕਿਵੇਂ ਰੱਖਿਆ ਕਰਦਾ ਹੈ। ਜੇ ਕੀਤਾ ਹੋਇਆ ਸਿਮਰਨ ਦੋ ਗਾਲਾਂ ਖਾ ਕੇ ਤੇ ਉੱਥੇ ਗਵਾ ਦਿੱਤਾ, ਤੇ ਫਿਰ ਮੈਂ ਬੇਨਤੀ ਕਰਾਂ, ਕਿੰਨਾ ਕੁ ਰੱਬ ਦੇ ਰਾਹ ਤੇ ਤੁਰਿਆ। ਗੁਰਸਿੱਖੀ ਬਾਰੀਕ ਹੈ, ਮੈਂ ਕਹਿੰਦਾ ਇਹਦੀ ਬਰੀਕੀ ਦਾ ਕੋਈ ਮਾਪਦੰਡ ਨਹੀਂ ਹੈ।